ਦਾ ਪ੍ਰੋਟੈਸਟ ਉਹ ਖਾਸ ਕਰਕੇ ਪੰਜਾਬ ਸਰਕਾਰ ਦੇ ਕਿਉਂਕਿ ਪੰਜਾਬ ਸਰਕਾਰ ਨੇ ਜਿੰਨੇ ਵੀ ਸਾਡੇ ਕਿਸਾਨ ਧਰਨਿਆਂ ਦੇ ਬੈਠੇ ਆਏ ਉਹ ਕਨੌਰੀ ਬਾਰਡਰ ਤੇ ਆਏ ਸ਼ੰਭੂ ਬਾਰਡਰ ਤੇ ਉਹ ਸਾਰਿਆਂ ਤੇ ਜ਼ਬਰ ਕੀਤਾ ਉਹ ਜ਼ਬਰ ਦੇ ਵਿਰੋਧ ਵਿੱਚ ਅੱਜ ਜਿੰਨੇ ਭਾਰਤ ਦੇ ਲਗਭਗ ਜਿੰਨੇ ਡੀਸੀ ਦਫ਼ਤਰ ਆ ਸਾਰਿਆਂ ਦੇ ਡੀਸੀ ਦਫ਼ਤਰਾਂ ਕਰੀ ਅੱਜ ਇੱਕ ਦਿਨ ਦਾ ਜਿਹੜਾ ਉਹ ਡੀਸੀ ਦਫ਼ਤਰਾਂ ਘਰੇ ਧਰਨਾ ਨਾਲ ਹੀ ਉਹਨਾਂ ਨੂੰ ਮੰਗ ਪੱਤਰ ਇੱਕ ਚੋਪੇ ਜਾਊਗਾ ਜਿਹੜੀਆਂ ਸਾਡੀਆਂ ਜਿਹੜੇ ਟਰਾਲੀਆਂ ਟਰੈਕਟਰ ਉੱਤੇ ਹੋਰ ਸਾਡੇ ਸਮਾਨ ਜਿਹੜੇ ਇਹਨਾਂ ਨੇ ਚੋਰੀ ਕੀਤੇ ਆ ਉਹ ਇਹ ਸਰਕਾਰ ਦੀ ਜ਼ਿੰਮੇਵਾਰੀ ਆ ਉਹ ਸਾਨੂੰ ਜਿਹੜੇ ਉਹ ਪ੍ਰੋਵਾਈਡ ਕਰਨ ਅੱਜ ਮੈਨੂੰ ਪਤਾ ਲੱਗਾ ਜਿਹੜੇ ਕਿਸਾਨ ਇਹਨਾਂ ਨੇ ਕੁਝ ਰਿਆ ਵੀ ਕੀਤੇ ਆ ਇਹ ਕਿਸਾਨ ਦੇ ਪੜੇ ਹੀ ਬੀਬੀਆਂ ਭੈਣਾ ਸਾਡੀਆਂ ਪਰ ਬਹੁਤ ਜ਼ਿਆਦਾ ਜਿਹੜਾ ਜ਼ਬਰ ਕਿਸਾਨਾਂ ਨੇ ਕੀਤਾ ਆਪਣੇ ਘਰ ਸੱਦ ਕੇ ਉਹਨਾਂ ਨੂੰ ਡਿਟੇਨ ਕੀਤਾ ਮੀਟਿੰਗਾਂ ਉੱਤੇ ਬੁਲਾ ਕੇ ਸਾਰੇ ਕਿਸਾਨ ਅੰਦਰ ਕੀਤੇ ਫਿਰ ਉਸ ਤੋਂ ਬਾਅਦ ਰਾਤ ਨੂੰ ਜਾ ਕੇ ਕਿਸਾਨਾਂ ਦੇ ਸਮਾਨ ਤੋੜੇ ਤੰਬੂ ਤੋੜੇ ਉਹਦੇ ਸਬੰਧ ਵਿੱਚ ਅੱਜ ਜਿਹੜਾ ਜ਼ਬਰਦਸਤ ਵਿਰੋਧ ਕਰਨ ਵਾਸਤੇ ਰੋਜ਼ ਧਰਨਾਵਾ ਸਾਡਾ ਇੱਕ ਦਿਨ ਸੇ ਕਿਸਾਨ ਕਦੀ ਰਾਹ ਨਹੀਂ ਬੰਦ ਕਰਦਾ ਜੇ ਉਹਨਾਂ ਨੇ ਉੱਥੇ ਮੇਰੇ ਖਿਲ ਧਰਨਾ ਲਾਇਆ ਹੋਊਗਾ ਤਾਂ ਉੱਥੇ ਵੀ ਸਾਈਡ ਤੇ ਲਾਉ ਰਾਤ ਤੇ ਕਾੜੀ ਬੰਦ ਕਰ ਦਿੰਦੀਆਂ ਸਰਕਾਰਾਂ ਅੱਗੇ ਬਾਰੀਕਟ ਲਾ ਕੇ ਹੁਣ ਮੰਨ ਲਓ ਅਸੀਂ ਇੱਥੇ ਡੀਸੀ ਦਫ਼ਤਰ ਜਾਣਾ ਸੀ ਤੇ ਇਹਨਾਂ ਨੇ badi barricade ਲਾ ਲਿਆ ਜੇ ਬੈਰੀਕਟ ਨਾ ਸਿੱਧਾ ਆਜਣੇ ਹੋਣਾਂ ਨੇ ਚਲੋ ਕੀਤਾ ਵੀ ਬੈਰੀਕਟ ਖੋਲਤਾ ਜੇ ਨਾਲੋਂ ਉਹਦੇ ਉੱਥੇ ਰੋਡ ਬੰਦ ਹੋਣੇ ਇਹਨਾਂ ਨੇ ਕਿਸਾਨ ਕਦੀ ਵੀ ਕੋਈ ਨਹੀਂ ਚਾਹੁੰਦਾ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਆਵੇ ਅਸੀਂ ਕਦੀ ਨਹੀਂ ਕਿਤੇ ਵੀ ਪਰੇਸ਼ਾਨੀ ਆਵੇ ਜੇ ਆਹ ਗੱਲ ਕਹਿੰਦੀ ਆ ਵੀ ਸਰਕਾਰ ਅਸੀਂ ਪੰਜਾਬ ਸਰਕਾਰ ਨਾਲ ਮੀਟਿੰਗ ਕਰਨਗੇ ਮੈਂ ਆਪ ਮੀਟਿੰਗ ਦੇ ਵਿੱਚ ਹੀ ਜਦੋਂ ਅੱਜਕ ਮੰਗਾਂ ਤੇ ਡਿਸਕਸ ਹੋ ਗਈ ਤੇ ਸੀਐਮ ਉੱਠ ਕੇ ਧੋੜ ਪਿਆ ਇਹ ਮੈਂ ਨਹੀਂ ਮੈਂ ਗੱਲ ਹੀ ਨਹੀਂ ਕਰਦਾ ਪਰ ਕਿਸਾਨ ਹਮੇਸ਼ਾ ਚਾਹੁੰਦੇ ਵੀ ਸਾਨੂੰ ਕੋਈ ਵੀ ਧਰਨਾ ਲਾਉਣ ਦੀ ਲੋੜ ਨਾ ਪਵੇ ਸਾਡੀ ਬਹਿ ਕੇ ਟੇਬਲ ਟॉक ਤੇ ਗੱਲ ਹੋ ਜੇ ਕਿਉਂਕਿ ਧਰਨਾ ਲਾਉਣ ਤੋਂ ਬਾਅਦ ਜੂ ਟੇਬਲ ਟॉक ਤੇ ਆਉਣਾ ਪਰ ਇਹ ਜੇਪ ਟੇਬਲ ਟॉक ਤੇ ਨਾਮ ਮੰਨੇ ਫਿਰ ਕਿਸਾਨਾਂ ਕੋ ਆਪਣੀ ਆਵਾਜ਼ ਬਚਾਉਣ ਵਾਸਤੇ ਤਰੀਕਾ ਕੀ ਆ ਉਹ ਤਰੀਕਾ ਹੈ ਹੀ ਨਹੀਂ ਹੋਰ ਕੋਈ ਮੈਥ ਨਹੀਂ ਕੋਈ ਹੋਰ ਕੋਈ ਸਾਡੇ ਕੋਲ ਤਰੀਕਾ ਹੀ ਨਹੀਂ ਜਾਣਿਆ ਕਿੱਦਾਂ ਫਿਰ ਇਹ ਕਰਕੇ ਜਿਹੜੇ ਕਿਸਾਨ ਹੋ ਸ਼ਾਂਤੀ ਮਈ ਆ ਸਾਰੀਆਂ ਜਥੇਬੰਦੀਆਂ ਪਾਇਓ ਪੰਜਾਬ ਦੀਆਂ ਭਾਵੇਂ ਕਿਸੇ ਵੀ ਤਾਂ ਦੀਆਂ ਮਜ਼ਦੂਰ ਆ ਭਾਵੇਂ ਕੋਈ ਰક્ષਣ ਵਾਲੀ ਸਭ ਸ਼ਾਂਤੀ ਭਾਈ ਚਾਹੁੰਦੀਆਂ ਕਿਉਂਕਿ ਅਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਆ ਨਾ ਰੋਡਾਂ ਤੇ ਰਹਿੰਦੇ ਆ ਅਸੀਂ ਵੀ ਕਹਿੰਦੇ ਕਦੀ ਕੋ ਰੋਡ ਨਹੀਂ ਬੰਦ ਹੋਣਾ ਜਿੱਦਾਂ ਕਿਉਂਕਿ ਪਰੇਸ਼ਾਨ ਹੁੰਦੇ ਆ ਲੋਕ ਜਦੋਂ ਲੋਕ ਪਰੇਸ਼ਾਨ ਹੁੰਦੇ ਆ ਉਹ ਕਿਸਾਨਾਂ ਨੂੰ ਗਾਣਾ ਕੱਢਦੇ ਵੀ ਵੇਖੋ ਜੀ ਇਹ ਰੋਡਾਂ ਦੇ ਬਿਲਕੁਲ ਅਸੀਂ ਨਹੀਂ ਬਣਾ ਚਾਹੁੰਦੇ ਅਸੀਂ ਕਹਿੰਦੇ ਸਾਡੀ ਗੱਲ ਸੁਣ ਜੇ ਗੱਲ ਸੁਣੀ ਆ ਤੇ ਉੱਤੇ ਕੋਈ ਨਾ ਕੋਈ ਅਮਲ ਕਰਨਾ ਜੇ ਸਾਡੀ 18 ਮੰਗਾ ਲੈ ਕੇ ਗਏ ਚੰਡੀਗੜ੍ਹ ਦੇ ਜਦੋਂ ਸੀਐਮ ਸਾਹਿਬ ਨਾਲ ਮੀਟਿੰਗ ਹੀ 18 ਤੋਂ ਸੋਚਦਾ ਸਾਡੀਆਂ ਦਾਖ ਮੰਨ ਲੈਂਦੇ ਕੋਈ ਧਰਨਾ ਨਹੀਂ ਕੋਈ ਪ੍ਰਦਰਸ਼ਨ ਨਹੀਂ ਕਰਨਾ ਕਿ ਇਹਨੂੰ ਚੁੱਪਣ ਦੀ ਲੋੜ ਨਹੀਂ ਪਈ ਕਿ ਇਹਨੂੰ ਕੁਝ ਨਹੀਂ ਕਰਨਾ ਇਹ ਕਰਕੇ ਅਸੀਂ ਸ਼ਾਂਤਮਈ ਆ ਅਸੀਂ ਬਿਲਕੁਲ ਜਿੰਨੀ ਜੇ ਦਿੱਲੀ ਲੜਾਈ ਲੜੀ ਆ ਤੇ 13 ਮਹੀਨੇ ਬਿਲਕੁਲ ਪੀਸਫੁਲੀ ਲੜੀ ਆ ਕਿਸੇ ਦੇ ਨਾਲ ਕੋਈ ਵਾਦਾ ਨਹੀਂ ਹੋਇਆ ਜੇ ਕੀਤਾ ਹੋਗਾ ਸਰਕਾਰ ਨੇ ਕੀਤਾ ਉਹ ਕਿਸਾਨਾਂ ਨੇ ਬਿਲਕੁਲ ਕਹਤੇ ਕੋਈ ਵਾਦਾ ਨਹੀਂ ਕੀਤਾ ਇਸ ਦਾ ਤਾਂ ਮਾਜਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜੋ ਅੱਜ ਦਾ ਜਿਹੜਾ ਐਸਕੇਐਮ ਦਾ ਪ੍ਰੋਗਰਾਮ ਆ ਪਿਛਲੇ ਦਿਨੀ ਜੋ ਮਾਨ ਸਰਕਾਰ ਵੱਲੋਂ ਅਮਿਤ ਸ਼ਾਹ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਹਿਣ ਅਨੁਸਾਰ ਜਿਹੜੇ ਸਾਡੇ ਵਾਖਾ ਦੇ ਬਾਰਡਰਾਂ ਤੇ ਧਰਨੇ ਲੱਗੇ ਸੀ ਖਨੋਰੀ ਬਾਰਡਰ ਤੇ ਸਭੂ ਬਾਰਡਰ ਤੇ ਜਿਹੜੇ ਸਾਡੇ ਕਿਸਾਨ ਵੀਰਾਂ ਨੇ ਲਗਾਏ ਗਏ ਸੀ ਉਹ ਕੇਂਦਰੀ ਸਰਕਾਰ ਦੇ ਕਹਿਣ ਤੇ ਅਨੁਸਾਰ ਜਿਹੜਾ ਸਾਡਾ ਪੰਜਾਬ ਦਾ ਸੀਐਮ ਭਗਵੰਤ ਮਾਨ ਉਹਨੇ ਬਹੁਤ ਜਬਰਟਾਇਆ ਕਿਸਾਨਾਂ ਨੂੰ ਧੱਕੇ ਨਾਲ ਰਾਤ ਦੇ ਜਿਹੜਾ ਸਾਡਾ ਖਾਨ ਦਾ ਜਿਹੜਾ ਧਰਨਾ ਜਬਰਦਸਤ ਚੁਕਾਇਆ ਗਿਆ ਧਰਨਾ ਦੇ ਚੁੱਕਣ ਦੇ ਨਾਲ-ਨਾਲ ਸਾਡੇ ਕਿਸਾਨ ਭਰਾਵਾਂ ਦਾ ਲੱਖਾਂ ਰੁਪਏ ਦਾ ਜਿਹੜਾ ਸਮਾਨ ਹੀ ਉਹ ਵੀ ਮਾਨ ਸਰਕਾਰ ਨੂੰ ਕਬੂਲੀ ਕਰ ਲਿਆ ਗਿਆ ਇਹ 70 ਸਾਲ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਜਿਹੜਾ ਧੱਕੇ ਨਾਲ ਕਿਸਾਨਾਂ ਦਾ ਧਰਨਾ ਚੁਕਾਇਆ ਗਿਆ ਤਨਾਜੂ ਦੇ ਨਾਲ ਜਿਹੜਾ ਸਾਡਾ ਕੀਮਤੀ ਸਮਾਨ ਹੀ ਸਾਡੇ ਵੀਰਾਂ ਦਾ ਨੁਕਸਾਨ ਭਰਾਉਣ ਦੇ ਆਪਣੇ ਸੌਦਾ ਬਾਗ ਤੇ ਉਤੇ ਫ੍ਰਿਜਾਂ ਵਾਲੇ ਕਿਆਂ ਸੀ ਪਾਣੀ ਵਾਲੇ ਟੈਂਕ ਸੀ ਜਿਹੜੇ ਤੇ ਸਾਡਾ ਜਿਹੜਾ ਮੁੱਖ ਸਾਧਨਾ ਖੇਤੀਬੋਰੀ ਟਰਾਲੀਆਂ ਤੱਕ ਜਿਹੜਾ ਸੀ ਉਹ ਮਾਂ ਸਰਕਾਰ ਨੂੰ ਜਿਹੜਾ ਸਾਡਾ ਜਬਤ ਕਰ ਲਿਆ ਉਸ ਦੇ ਸਬੰਧ ਵਿੱਚ ਸਾਂਝੇ ਕਿਸਾਨ ਮੋਰਚੇ ਵੱਲੋਂ ਅੱਜ ਗਰਦਾਸਪੁਰ ਤੇ ਨਾਲ ਨਾਲ ਸੂਚੇ ਭਾਰਤ ਵਿੱਚ ਨਾਲ ਪੰਜਾਬ ਜਿਹਾ ਸਕੇਮ ਚੈਪਟਰ ਵੱਲੋਂ ਵਾਕ ਉਹ ਡੀਸੀ ਦਸਤਖਤਾਂ ਵਿੱਚ ਜਿਹੜਾ ਵਾ ਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਜਿਹੜਾ ਸਰਕਾਰ ਨੇ ਜਬਰਾਟਾ ਕਿਸਾਨਾਂ ਦੇ ਉਸ ਸਬੰਧੀ ਅੱਜ ਸੀ ਲੱਗੇਗਾ ਏ ਜਨਾਬ ਪਿਆ 11 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜਾ ਵਿਸਾਲ ਧਰਨਾ ਲਗਾਇਆ ਜਾ ਰਿਹਾ ਸਰਕਾਰ ਦੇ ਵਿਰੋਧ ਵਿੱਚ ਜਿਸੇ ਜਵਾਖ ਪੰਜਾਬ ਦੀਆਂ ਵੱਖੋ ਵੱਖੋ ਜਥੇਬੰਦੀਆਂ ਪਹੁੰਚੀਆਂ ਜਨ ਵਿੱਚ ਐਸਕੇਮ ਦੀ ਸਮੂਹ ਜਥੇਬੰਦੀ ਉਹ ਨੌਨ ਐਸਨੌਨ ਪੋਲੀਟੀਕਲ ਐਸਕੇਮ ਪਹੁੰਚੇ ਆ ਸਾਰੇ ਭਰਾਵਾਂ ਦਾ ਇੱਥੇ ਪਹੁੰਚੇ ਦੇ ਦਿਨ ਦਿਨ ਕਰ ਰਿਹਾ ਧੰਨਵਾਦ ਕਰਦੇ ਆ ਅੱਗੇ ਵੀ ਜੋ ਜੋ ਐਸਕੇਮ ਦਾ ਫੈਸਲਾ ਆਊਗਾ ਸਾਡੇ ਕਿਸਾਨ ਵੀਰ ਤਤਪਰ ਬੈਠੇ ਆ ਜਦੋਂ ਕੋਈ ਫੈਸਲਾ ਹੁੰਦਾ ਵਾ ਸਰਕਾਰ ਦੇ ਵਿਰੋਧ ਜੋ ਇਹਨਾਂ ਸਾਡੇ ਤੇ ਤਸੱਦਦ ਆ ਉਸ ਸੰਬੰਧੀ ਸਾਡੇ ਕਿਸਾਨ ਵੀਰ ਹੱਦ ਮੇਲੇ ਪਹੁੰਚਣ ਤਿਆਰ ਨੇ